ਜ਼ਿੰਦਾਬਾਦ ਮੋਟੂ ਟੋਲਾ ਜ਼ਿੰਦਾਬਾਦ ਹਰ ਤਰ੍ਹਾਂ ਦੀਆਂ ਮਾ ਜੋ ਨਰੇਬਾਜੀ ਜੰਮ ਕੇ ਕੀਤੀ ਜਾ ਰਹੀ ਹੈ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ ਨਿੱਜੀ ਹਸਪਤਾਲ ਵਿੱਚ ਪੱਥਰੀ ਦੇ ਆਪਰੇਸ਼ਨ ਲਈ ਦਾਖਲ ਨੌਜਵਾਨ ਦੀ ਡਾਕਟਰਾਂ ਦੀ ਅਣਗੈਲੀ ਕਾਰਨ ਮੌਤ ਦਾ ਸ਼ੱਕ ਪਰਿਵਾਰ ਦੇ ਹੱਕ ਵਿੱਚ ਸ਼ਹਿਰ ਦੀਆਂ ਉੱਗੀਆਂ ਸਮਾਜ ਸੇਵੀ ਹਸਤੀਆਂ ਨੇ ਹਸਪਤਾਲ ਦੇ ਬਾਹਰ ਇਕੱਠੀਆਂ ਹੋ ਕੇ ਹਸਪਤਾਲ ਦੇ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਬਾਦ ਵਿੱਚ ਪਰਿਵਾਰ ਅਤੇ ਸਮਾਜਿਕ ਕਾਰਜਕਰਤਾ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਬੱਬਰੀ ਨਾਕੇ ਤੇ ਪਹੁੰਚ ਗਏ ਅਤੇ ਹਾਈਵੇ ਜਾਮ ਕਰ ਦਿੱਤਾ ਜਿੱਥੇ ਪੁਲਿਸ ਅਧਿਕਾਰੀਆਂ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਮੰਗ ਰੱਖੀ ਗਈ ਕਿ ਜੇਕਰ ਆਸ਼ੂਤੋਸ਼ ਜ਼ਿੰਦਾ ਹੈ ਤਾਂ ਸਰਕਾਰੀ ਡਾਕਟਰਾਂ ਦੀ ਇੱਕ ਟੀਮ ਬਣਾ ਕੇ ਉਸ ਦੀ ਜਾਂਚ ਕਰਵਾਈ ਜਾਵੇ ਜੇਕਰ ਉਸ ਦੀ ਮੌਤ ਹੋ ਚੁੱਕੀ ਹੈ ਤਾਂ ਡਾਕਟਰ ਖਿਲਾਫ ਪਰਚਾ ਕੀਤਾ ਜਾਵੇ ਅਤੇ ਜੇਕਰ ਉਹ ਜ਼ਿੰਦਾ ਹੈ ਤਾਂ ਡਾਕਟਰ ਵੱਲੋਂ ਆਪਣੀ ਜ਼ਿੰਮੇਵਾਰੀ ਤੇ ਉਸ ਨੂੰ ਅੰਮ੍ਰਿਤਸਰ ਲਈ ਜਾ ਕੇ ਉਸ ਦਾ ਇਲਾਜ ਕਰਵਾਇਆ ਜਾਵੇ ਇਸ ਮੰਗ ਦੇ ਪਰਿਵਾਰ ਪਰਵਾਨ ਹੋਣ ਤੇ ਪਰਿਵਾਰ ਅਤੇ ਸਮਾਜਿਕ ਆਗੂਆਂ ਵੱਲੋਂ ਹਾਈਵੇ ਦਾ ਧਰਨਾ ਸਮਾਪਤ ਮੇਰਾ ਨਾਮ ਸ਼ਿਲਪਾ ਮੇਰੇ ਹਸਬੰਦ ਦਾ ਨਾਮ ਆਸ਼ੂਰਾ ਉਹਨਾਂ ਨੂੰ ਸਿਰ 'ਤੇ ਸਟੋਨ ਸੀਗੀ ਯੂਰਨ ਪਾਈਪ ਦੇ ਵਿੱਚ ਤੇ ਆਪਾਂ ਇੱਥੇ 7 ਦਿਨ ਤੋਂ ਐਡਮਿਟ ਕਰਾਇਆ ਹੋਇਆ ਉਹਨਾਂ ਦੇ ਇਨਫੈਕਸ਼ਨ ਹੋ ਜ਼ਿਆਦਾ ਹੀ ਕੱਲ੍ਹ ਰਾਤ ਇਹਨਾਂ ਨੇ ਹੱਡਾ ਅਪਡੇਟ ਕੀਤਾ 6 ਵਜੇ ਲੈ ਕੇ ਗਏ ਆ ਤੇ 10 ਵਜੇ ਆਪਰੇਸ਼ਨ ਕਰਕੇ نیچے ਆ ਗਏ ਆ ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਹੋਸ਼ ਵੀ ਆਈ ਆ ਔਰ ਇਹਨਾਂ ਨੇ ਗੱਲ ਵੀ ਕੀਤੀ ਆ ਉਸ ਤੋਂ ਬਾਅਦ ਇਹਨਾਂ ਦੀ ਦਰਦ ਹੋਈ ਆ ਤੇ ਡਾਕਟਰ ਨੇ ਗੱਲ ਕੀਤੀ ਆ ਡਾਕਟਰ ਨੇ ਇੰਜੈਕਸ਼ਨ ਲਗਾਇਆ ਇਹਨਾਂ ਨੂੰ ਪੇਨ ਦਾ ਦੂਸਰਾ ਇਹਨਾਂ ਨੇ ਮੂੰਹ ਵਿੱਚ ਗੋਲੀ ਪਾਤੀ ਜਦੋਂ ਨਨੇ ਮੂੰਚ ਘੋਲੀ ਪਾਈਏ ਤੇ ਮਤਲਬ ਕਿ ਨਨੂ ਨੀਂਦ ਆਉਂਦੀ ਆ ਪੀ ਤੇ ਇਹ ਵੀ ਨੂੰ ਕਹਿੰਦੇ ਕਿ ਤੂੰ ਛਿਰਪਾ ਉੱਪਰ ਚੱਲ ਜਾ ਆਈਸੀਯੂ ਵਿੱਚ ਇਹ ਰੁਕਣ ਨਹੀਂ ਹੀ ਦੇਣ ਦੇ ਲਾਗੇ ਜਿੱਦਾਂ ਹੀ ਮੈਂ ਉੱਪਰ ਚਲ ਗਈ ਤੇ 1 ਘੰਟੇ ਬਾਅਦ ਇਹਨਾਂ ਦੀ ਕੋਈ ਸਟਾਫ ਦੀ ਲੜਕੀ ਉੱਪਰ ਆਈ ਤੇ ਮੈਨੂੰ ਕਹਿੰਦੀ ਕਿ نیچے ਆਓ ਜਲਦੀ ਮੈਂ ਜਿੱਦਾਂ ਹੀ ਆਈ ਤੇ ਆਉਂਦੀ ਰਹੀ ਕਿ ਇਹਨਾਂ ਦਾ ਹਾਰਟ ਨਹੀਂ ਹੀ ਕੰਮ ਕਰਨ ਦਿਆ ਸਰ ਹਰ ਟਾਈਮ ਤੇ ਸਾਰੇ ਉਹਨਾਂ ਨੂੰ ਪ੍ਰੈਸ ਕਰਨ ਦੇ 2 ਹੋਵੇ ਤੋਂ ਲੈ ਕੇ ਸਰ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਕੋਈ ਹੋਸ਼ ਨਹੀਂ ਆndi ਕੋਈ ਟ੍ਰੀਟਮੈਂਟ ਨਹੀਂ ਹੋ ਰਿਹਾ ਸਰ ਨਾ ਪਲੀਜ਼ ਅੰਨਾ ਕੁਝ ਕਰੋ ਯਾਰ ਕੀ ਕੱਲੇ ਕੀ ਹੋ ਗਿਆ ਇਹਨੂੰ ਉਹ ਕਹਿੰਦੇ ਕਿ ਇਹਨਾਂ ਦੇ ਫ੍ਰੇਂਚ ਕਲੋਟ ਬਣ ਗਿਆ ਵਾ ਕੋਈ ਕਹਿੰਦਾ ਕਿ ਇਹਨਾਂ ਦੀ ਬਾਜੂ ਹਿੱਲੀ ਆ ਇੱਕ ਬਾਜੂ ਤੇ ਇੱਕ ਲੈਗ ਹਿੱਲੀ ਆ ਤੇ ਆਸ਼ੂ ਨੇ ਜੋਰਦੀ ਆਵਾਜ਼ ਲਗਾਈ ਹੈ ਕਿ ਮੈਨੂੰ ਦਰਦ ਹੋ ਰਹੀ ਆ ਉਸ ਤੋਂ ਬਾਅਦ ਜਦ ਇਹਨਾਂ ਨੂੰ ਹੋਸ਼ ਹੀ ਨਹੀਂ ਕੋਈ ਆਈ ਡਾਕਟਰ ਕੀ ਕਹਿ ਰਹੇ ਆ ਡਾਕਟਰ ਕਹਿ ਰਿਹਾ ਕਿ ਇਹਨਾਂ ਨੂੰ ਨਿਊਰੋ ਹਸਪੀਟਲ ਵਿੱਚ ਲੈ ਕੇ ਚਲੇ ਜਾਓ ਅਹੀਂ ਸਰੀਰ ਦੇ ਕਹਿ ਰਹੇ ਆ ਕਿ ਤੁਸੀਂ ਇੱਥੇ ਇੱਥੇ ਡਾਕਟਰ ਬੁਲਾ ਦਿਓ ਸਾਨੂੰ ਇੱਥੇ ਟ੍ਰੀਟਮੈਂਟ ਕਰ ਦਿਓ ਪਰੇਟ ਕਰਾਉਣ ਦਾ ਆਡਰ ਨਹੀਂ ਕੀਤਾ ਸੀਗਾ ਬਾਰੋਂ ਆਇਆ ਕਿ ਬੱਬਲੇ ਬਹੁਤ ਬੜਾ ਨਹੀਂ ਇਹ ਬੱਬਲੇ ਕੋਈ ਨਹੀਂ ਆਇਆ ਮੰਜੀਰ ਬੱਬਲੇ ਕਿਤਾ ਹਾਂਜੀ ਜਿੰਨਾ ਦਾ ਹਸਪੀਟਲ ਆ ਬੱਬਲੇ ਮੰਜੀਰ ਮੰਜੀਰ ਬੱਬਲੇ ਕਿਤਾ ਮੰਜੀਰ ਬੱਬਲੇ ਕਿਤਾ ਨਾ ਹਾਂਜੀ ਹਾਂਜੀ ਗੱਲ ਉਹ ਨਹੀਂ ਆ অপারেশন ਕਿੰਨੇ ਕੀਤਾ অপারেশন ਇੱਕ ਸਟੋਨ ਦਾ ਹੀ ਤੇ ਇੰਨੀ ਵੱਡੀ ਗੱਲ ਕਿੱਦਾਂ ਬਣ ਗਈ ਉਹਨਾਂ ਦੀ ਜ਼ਿੰਦਗੀ ਜਾਨ ਤੇ ਬਣੀਆ ਹੋਸ਼ ਨਹੀਂ ਕਰ ਰਹੇ ਉਹ ਤਾਂ ਕਿਉਂ ਆ ਹਾਂ ਬੋਲੀ ਤੁਸੀਂ ਕੁਝ ਪਤਰੀ ਵਾਸਤੇ ਆਏ ਇਥੇ ਹਾਂਜੀ ਆਸ਼ੂ ਮਾ ਜਨ ਮੇਰਾ ਪੁੱਤੀ ਦਾ ਸੀ ਮੇਰ ਕੋ ਕੰਮ ਕਰਦਾ ਸੀ ਬਰਾਹਪੁਰ ਰੋੜ ਤੇ ਰਹਿੰਦਾ 8 ਦਿਨ ਤੋਂ ਇੱਥੇ ਹੀ ਉਹ ਕੀ ਪ੍ਰੋਬਲਮ ਸੀ ਪੱਤਰੀ ਸੀ ਉਹਦੇ ਜੀ ਕੀ ਚੱਕ ਹੈ ਹਾਂਜੀ ਉਹਦਾ ਆਪਰੇਟ ਕੀਤਾ ਮੈਂ ਉਹਨੂੰ 11 ਵਜੇ ਰਾਤ ਮਿਲ ਕੇ ਗਿਆ ਬੜਾ ਵਧੀਆ ਕੁਛ ਨਹੀਂ ਵੀਡੀਓ ਕਾਲ ਕਰਾ ਗਿਆ ਆਪਣੇ ਬੱਚਿਆਂ ਨਾਲ ਦੀ ਤੇ ਮੇਰਾ ਪੁੱਤ ਮਾਦੁਰ ਹੀ ਸਾਂਗੀ ਮੇਰਾ ਪੁੱਤ ਟਿਕਾ ਲਾਤਾ ਆਣਾ ਨੇ ਜੀ ਔਰ ਐਕਸ਼ਨ ਕਰ ਗਿਆ ਤਾਂ ਇਹ ਤੇ ਜਿਹਨਾਂ ਨੇ ਸਟਾਰਟ ਨੇ ਲਾਇਆ ਜੀ ਤੇ ਮੇਰਾ ਪੁੱਤ ਦੁਨੀਆ ਤੋਂ ਚਲ ਗਿਆ ਜੀ ਹਾਂਜੀ ਕੁਛ ਨਹੀਂ ਕੀਤਾ ਜੀ ਇਹ ਰਾਤ ਦਾ ਸਾਨੂੰ ਦਿਲਾਸਾ ਦੇਈ ਜਾਣਦੇ ਆ ਜੀ ਉੱਥੇ ਲੈ ਜਾਓ ਆਉਂ ਕਰ ਲੋ ਮਰੇ ਨੂੰ ਮੇਰੇ ਪੁੱਤ ਨੂੰ ਵੈਂਟੀਲੇਟਰ ਤੇ ਲਾਇਆ ਇਹਨਾਂ ਨੇ ਮੈਂ ਆਖਾ ਤੁਸੀਂ ਸੱਦੋ ਜਿੰਨੇ ਮਰਜੀ ਪੈਸੇ ਲਓ ਮੇਰੇ ਕੋਲ ਤੇ ਡਾਕਟਰ ਸੱਦੋ ਤੇ ਮੇਰੇ ਪੁੱਤ ਦਾ ਇਲਾਜ ਕਰੋ ਬੋਰਡ ਦੇ ਬਾਹਰ ਲਿਖ ਲੈਣਾ ਭਜੀ ਡਾਕਟਰ ਅਸ਼ੂਤੋ ਸੀਗਾ ਇਹ ਸਾਡੇ ਕੋਲ ਕਰੀਬਨ 5 ਦਿਨ ਪਹਿਲਾਂ ਆਇਆ ਸੀਗਾ ਜਦੋਂ ਆਇਆ ਸੀਗਾ ਇਹਨੂੰ ਬਹੁਤ ਜ਼ਿਆਦਾ ਹਾਈ ਇਨਫੈਕਸ਼ਨ ਸੀ ਔਰ ਮੇਰੇ ਕੋ ਇਹ ਆ ਕੇ ਕਹਿ ਰਿਹਾ ਸੀ ਕਿ ਮੇਰਾ ਗੋਡੇ 'ਚ ਪੱਥਰੀ ਆ ਉਹਦਾ ਆਪਰੇਸ਼ਨ ਕਰ ਦਿਓ ਉਹਨਾਂ ਚਾਹ ਤੁਸੀਂ ਆਪਰੇਸ਼ਨ ਨਹੀਂ ਕਰ ਸਕਦੇ ਜਿੰਨਾ ਚਿਰ ਤੱਕ ਉਹਦੀ ਇਨਫੈਕਸ਼ਨ ਠੀਕ ਨਾ ਹੋਏ ਉਹਨੂੰ ਪਹਿਲਾਂ ਇਨਫੈਕਸ਼ਨ ਦਾ ਇਲਾਜ ਕੀਤਾ ਗਿਆ ਉਸ ਤੋਂ ਬਾਅਦ ਮੇਰੇ ਯੂਰੋਲੋਜਿਸਟ ਨੇ ਆ ਕੇ ਉਹਦੀ ਸਰਜਰੀ ਕੀਤੀ ਹੈ ਸਰਜਰੀ ਜਿਹੜੀ ਆ ਬਹੁਤ ਵਧੀਆ ਗਈ ਹੈ ਸਰਜਰੀ ਦੇ ਵਿੱਚ ਕੋਈ ਕੰਪਲਿਕੇਸ਼ਨ ਨਹੀਂ ਉਸ ਤੋਂ ਬਾਅਦ 1:30 ਵਜੇ ਰਾਤੀ ਕਿ ਅੰਦਾਜ਼ਾ ਉਨਾ ਨੂੰ ਡੋਰਾ ਆਇਆ ਫੀਜ਼ਰ ਆਇਆ ਫੀਜ਼ਰ ਦੇ ਵਿੱਚ ਪੇਸ਼ੈਂਟ ਨੂੰ ਮੂੰਹ ਤੋਂ ਛੱਡਣੇ ਲਈ ਆਇਆ ਤੇ ਲੱਗਾ ਬਾਵਾ ਦੀ ਦੇਖਣਾ ਸਿਰ ਰਾਈਟ ਸਾਈਡ ਦੀ ਦੇਖਣਾ ਪਈ। ਉਤਵਾ ਨਾਲ ਦੇ ਨਾਲ ਹੀ ਪੇਸ਼ੈਂਟ ਜਿਹੜਾ ਵਾ ਉਹ ਕਾਰਡੀਕ ਐਂਡ ਪਲਮਨਰੀ ਰੈਸਟ ਤੇ ਗਿਆ ਉਹ ਨਾਲ ਅਸੀਂ ਸੀਪੀਆਰ ਕਰਕੇ ਪੇਸ਼ੈਂਟ ਨੂੰ ਰਵਾਈਵ ਕਰ ਲਿਆ ਉਹਨੂੰ ਵੈਂਟੀਲੇਟਰ ਦੇ ਉੱਤੇ ਲਗਾ ਦਿੱਤਾ। ਉਸ ਸਾਰੇ ਸਾਰੇ ਕੰਮ ਨੂੰ ਸਾਰੀ ਟੀਮ ਸਾਰੇ ਨਰਸਟਸ ਮੈਡੀਕਲ ਸਪੈਸ਼ਲਿਸਟ ਸਾਰੇ ਆੜਿਆਵੇਂ ਰਲ ਕੇ ਟੀਮ ਵਰਕ ਕੀਤਾ। ਉਤਤਵਾ ਦਾ ਸਾਨੂੰ ਇਹਦਾ ਜਿਹੜਾ ਡਾਇਗਨੋਸ ਬਣਦਾ ਸੀ ਉਹ ਹਦ ਰੰਗ ਦਾ ਹੀ ਟਿਕ ਰਿਹਾ ਸੀ ਤੁਹਾਨੂੰ ਆਪਰੇਸ਼ਨ ਨਾਲ ਇਹਦਾ ਕੋਈ ਲੈਣ ਦੇ ਨਹੀਂ ਸੀਗਾ ਉਹ ਹਦ ਰੰਗ ਦੇ ਇਲਾਜ ਕਰਕੇ ਅਸੀਂ ਪ੍ਰੈਸ਼ੀ ਸੀਟੀ ਕਰਾਈ ਸੀਟੀ ਵੀ ਦਾ ਦੋ ਅਸੀਂ ਚਾਰ ਡਾਕਟਰ ਨਾਲ ਗਏ ਫੇਰ ਸੀਟੀ ਕਰਾ ਕੇ ਲੈ ਕੇ ਆਏ ਐਂਬੂਲੈਂਸ ਦੇ ਵਿੱਚ ਉੱਤ ਜਾਪੇ ਉਹ ਸੀਟੀ ਤੋਂ ਇਹ ਗੱਲ ਕਲੀਅਰ ਹੁੰਦੀ ਆ ਕਿ ਉਹਨੂੰ ਹਦ ਰੰਗ ਦਾ ਦੌਰ ਆ ਉਹਦੇ ਘਰ ਦੇ ਨੂੰ ਦੱਸਿਆ ਗਿਆ ਕਿ ਹਾਂ ਭਾਈ ਇਹ ਨੂੰ ਹਦ ਰੰਗ ਦਾ ਦੌਰ ਆ ਇਹਨੂੰ ਕਿਤੇ ਨਿਊਰੋਲੋਜੀਕਲ ਸੈਂਟਰ ਦੇ ਉੱਤੇ ਲੈ ਕੇ ਜਾਇਆ ਜਾਵੇ ਪਰ ਉਹ ਲਗਾਤਾਰ ਇਸ ਨੂੰ ਰਿਫਿਊਜ਼ ਕਰ ਰਹੇ ਆ ਰਾਤ ਦੇ ਘਰੇ तकरीबन 1:30 3:30 ਵਜੇ ਤੁਰਤੀ ਚਾ ਰਹੇ ਕਿ ਅਸੀਂ ਕਿਤੇ ਨਹੀਂ ਹੋਰ ਲੈ ਕੇ ਜਾਣਾ ਸਾਡਾ ਪੇਸ਼ੈਂਟ ਜਾਂ ਇੱਕੋ ਜਿੰਦਾ ਜਿਉ ਜਾਊ ਜਾਂ ਮਰਿਆ ਜਾਊ ਇਹ ਬਹੁਤ ਐਜ਼ ਅ ਪਬਲਿਕ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇਹ ਜਿਹੜਾ ਜਿੰਦਾ ਜਿਉ ਜਾਂ ਮਰਿਆ ਜਾਊ ਇਹ ਮੈਨੂੰ ਨਹੀਂ ਹজম ਹੋਣੀ ਗੱਲ ਡਾਕਟਰ ਨੇ ਆਪਣਾ ਕੰਮ ਕੀਤਾ ਡਾਕਟਰ ਦਾ ਕੰਮ ਹੈ ਕਿ ਇੱਕ ਪਾਸੇ ਤੇ ਡਾਕਟਰ ਨੂੰ ਆਪਾਂ ਰੱਬ ਕਹਿੰਦੇ ਆ ਇੱਕ ਪਾਸੇ ਅਸੀਂ ਡਾਕਟਰ ਨੂੰ ਕਹਿੰਦੇ ਕਿ ਹਾਂ ਇੱਥੇ ਜਿੰਦਾ ਜਿਉਂਦਾ ਰਹੋ ਜਾਂ ਮਰਿਆ ਰਹੋ ਇਸ ਚੀਜ਼ ਨੂੰ ਆਪਾਂ ਹੁਣੇ ਸਾਰੇ ਜਣੇ ਇਕੱਠੇ ਹੋ ਕੇ ਸਾਰੇ ਮੇਰੇ ਪ੍ਰੈਸ ਵੀ ਜਾਂਦੇ ਆ ਮੇਰੇ ਨਾਲ ਉੱਥੇ ਵੇਖਦੇ ਆ ਆਪਾਂ ਪੇਸ਼ੈਂਟ ਜਿੰਦਾ ਜਿੰਦੇ ਪੇਸ਼ੈਂਟ ਨੂੰ ਤੁਸੀਂ ਮਰਿਆ ਕਹੀ ਜਾਂਦੇ ਹੋ ਔਰ ਉਸ ਤੋਂ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਕਿ ਅਸੀਂ ਯੂਨੀਅਨ ਵਾਲਿਆਂ ਇਹ ਹੈ ਵਾਏ ਬਹੁਤ ਗਲਤ ਗੱਲ ਹੈ ਇਸ ਸਮਾਜ ਦੇ ਵਿੱਚ ਮਾੜਾ ਮਾੜੇ ਹੰਸਾ ਢੇਲਿਆ ਇਹਨਾਂ ਨੂੰ ਲੂਟ ਕੀਤਾ ਜਾਂਦਾ ਹੈ ਨਿਊਰੋ ਸਰਜਨ ਆਪਣਾ ਨਹੀਂ ਗਿਆ ਕਿ ਨਿਊਰੋ ਸਰਜਨ ਸਾਡੇ ਵਿਜ਼ਿਟ ਦੇ ਉੱਤੇ ਆਂਦੇ ਨਿਊਰੋ ਸਰਜਨ ਨਾਲ ਟੈਲੀਫੋਨੀਕਲੀ ਕੰਸਲਟੇਸ਼ਨ ਰੱਖੀ ਕਰ ਲਈ ਸੀ ਉਹਨਾਂ ਨੇ ਕਿਹਾ ਸੀ ਕਿ ਨਿਊਰੋ ਸੈਂਟਰ ਦੇ ਵਿੱਚ ਤੇ ਦੱਸ ਉਹਨਾਂ ਦਾ ਕਹਿਣਾ ਵਾ ਕਿ ਰਾਤ ਨੂੰ ਡਾਕਟਰਾਂ ਨੇ ਕਹਤਾ ਜੀ ਹਾਨੂੰ ਕਿ ਸੈਸ਼ਨ ਦਾ ਡੈਟ ਵਾ ਤੁਸੀਂ ਉਹਨੇ ਸਿਰਫ ਆਪਣੀ ਖਾਸੀ ਕਰਾਉਣ ਵਾਸਤੇ ਕਹਿ ਡੇ ਕਿ ਉੱਥੇ ਲਾਜੋ ਇਹ ਇਹ ਬਾਰ ਬਾਰ ਪੇਸ਼ੈਂਟ ਨੂੰ ਕਹਿੰਦੇ ਨੇ ਵੀ ਜਦੋਂ ਵੀ ਕੋਈ ਕਰਦੇ ਟਰੀਟਮੈਂਟ ਤੇ ਸਾਈਨ ਕਰੋ ਸਾਈਨ ਕਰੋ ਤੇ ਵੀ ਸਾਈਨ ਕਰਕੇ ਆਪਣਾ ਜੋ ਮੇਰੀ ਕਲਾਇੰਟ ਹੈ ਜਿੰਦਾ ਵਾ ਦੇਖੋ ਸਰ ਪੇਸ਼ੈਂਟ ਡੈੱਡ ਵਾ ਕਿ ਜਿੰਦਾ ਵਾ ਆਪਾਂ ਸਾਰੇ ਪੜੇ ਲਿਖੇ ਆ ਉਥੇ ਮੋਨੀਟਰ ਲੱਗਿਆ ਹੈ ਵੈਂਟੀਲੇਟਰ ਲੱਗਿਆ ਆਪਾਂ ਇਹਨੂੰ ਵੇਖ ਸਕਦੇ ਆ ਆਪਾਂ ਕੋਈ ਲਗਾ ਕੇ ਥੋੜੀ ਰੱਖ ਲੈ ਇੱਕ ਡੈੱਡ ਪੇਸ਼ੈਂਟ ਨੂੰ ਕਿੱਦਾਂ ਮੈਂ ਰੱਖ ਸਕਦਾ ਇਹ ਤਾਂ ਤੁਸੀਂ ਉਹਨਾਂ ਦਾ ਵਰਸ਼ਨ ਆ ਤੁਸੀਂ ਟੈਕਨੀਕਲ ਬੰਦੇ ਹੋ ਤੁਸੀਂ ਪੜੇ ਲਿਖੇ ਬੰਦੇ ਹੋ ਪ੍ਰੈਸ ਵਾਲੇ ਬੰਦੇ ਹੋ ਤੁਸੀਂ ਮੋਨੀਟਰ ਦੇ ਹੋ ਤੇ ਪੜਦਾ ਜਾਣਦੇ ਹੋ ਕਿ ਹਾਂ ਇੱਥੇ ਹਾਰਟ ਰੇਟ ਆ ਰਿਹਾ ਇੱਥੇ ਬੀਪੀ ਆ ਰਿਹਾ ਕਿ ਨਹੀਂ ਆ ਰਿਹਾ ਉਹ ਸੈਚੂਰੇਸ਼ਨ ਆ ਰਹੀ ਹੈ ਕਿ ਨਹੀਂ ਇਹ ਚੀਜ਼ਾਂ ਤੇ ਆਪਾਂ ਮੋਨੀਟਰ ਤੇ ਹੁੰਦੇ ਜਾ ਕੇ ਦੇਖ ਲੈਣ ਸਾਨੂੰ ਪਰਿਵਾਰ ਨੂੰ ਕੀ ਕਿਹਾ ਗਿਆ ਬਿਲਾ ਪਰਿਵਾਰ ਨੂੰ ਮੇਰੀ ਕੋਈ ਇਜਾਜ਼ਤ ਹੈ ਕਿ ਮਰੀਜ਼ ਨੂੰ ਜੋ ਬਚਾਣਾ ਹੋਏ ਆਪਾਂ ਅਸੀਂ ਜ਼ਬਰਦਸਤੀ ਇੱਥੋਂ ਨਹੀਂ ਚੁੱਕ ਕੇ ਬਾਹਰ ਭੇਜ ਸਕਦੇ ਜਿੰਨਾ ਚਿਰ ਤੱਕ ਪਰਿਵਾਰ ਵਾਲੇ ਸਹਿਮਤੀ ਦੇ ਦੇਣ ਸਾਈਨ ਦਾ ਮਤਲਬ ਇਹ ਹੈ ਕਿ ਤੁਸੀਂ ਸਹਿਮਤੀ ਦਿੰਦੇ ਹੋ ਕਿ ਸਾਨੂੰ ਸ਼ਿਫਟ ਕੀਤਾ ਜਾਏ ਸ਼ਿਫਟ ਕਰਦਾ ਨਹੀਂ ਮੈਂ ਇੱਥੋਂ ਤੱਕ ਕਿਹਾ ਕਿ ਮੈਂ ਆਪਣੀ ਆਪਣਾ ਸੌਰ ਆਪਣਾ ਵੈਂਟੀਲੇਟਰ ਲਿਆਵਾਂਗਾ ਸਾਰੇ ਟਾਪ ਨਾਲ ਭੇਜਾਂਗਾ ਇਹ ਮੇਰੀ ਸਕੌਨਸਿਡਰਿਟੀ ਹੋਏਗੀ ਲੇਕਿਨ ਡਾਕਟਰਾਂ ਦੀ ਵੱਡੀ ਟੀਮ ਐਸੋਲੇ ਤੇ ਬੱਤੀ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਕਿੰਨੇ ਕ ਪਰਸੈਂਟ ਦਾ ਅਸਰ ਹੈ ਜੇ ਉਹਨੂੰ ਰੈਫਰ ਕਰਤਾ ਜਾਏ ਤੋਂ ਬਾਅਦ ਇਹ ਯੂ ਕਾਟ ਸੇ ਡਾਕਟਰ ਡਾਕਟਰ ਹੀ ਹੁੰਦਾ ਰੱਬ ਨਹੀਂ ਹੁੰਦਾ ਇਹਦੇ ਵਿੱਚ ਬਾਬੇ ਨਾਨਕ ਨੇ ਕਿਹਾ ਕਿ ਮੈਨੂੰ ਆਪਣੇ ਅਗਲੇ ਸਾਹ ਦਾ ਨਹੀਂ ਪਤਾ ਉਹ ਐਡੇ ਵੱਡੇ ਸੰਤ ਨੇ ਕਹਿਤਾ ਤੇ ਤੁਸੀਂ ਇਹ ਗੱਲ ਪੁੱਛਣੀ ਜਾਂ ਦੱਸਣੀ ਹੈ ਹੀ ਗੱਲ